Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ channel punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਆਪਾਂ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਆ। ਇੱਕ ਸਭ ਤੋਂ ਵੱਧ ਚਰਚਾ ਦੇ ਵਿੱਚ ਐਲਨ ਮਸਕ ਦੁਆਰਾ ਆਹ ਵੀਕਐਂਡ ਦੇ ਉੱਤੇ ਭੇਜੀ ਗਈ ਈਮੇਲ ਆ ਫੈਡਰਲ ਮੁਲਾਜ਼ਮਾਂ ਨੂੰ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਟਰੰਪ ਪ੍ਰਸ਼ਾਸਨ ਨੇ ਜਿਹੜੇ USAID ਦੇ ਕੰਮ ਕਰ ਰਹੇ 1600 ਮੁਲਾਜ਼ਮ ਨੇ, ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ। ਤੀਜੀ ਗੱਲਬਾਤ ਜਿਹੜੀ ਤੁਹਾਡੇ ਨਾਲ ਕਰਨੀ ਹੈ, ਉਹ ਡੌਨ ਬੈਂਜੀਨੋ ਬਾਰੇ ਹੈ, ਜਿਹੜੇ FBI ਦੇ ਨਵੇਂ ਡਿਪਟੀ ਡਾਇਰੈਕਟਰ ਨੇ, ਉਹਨਾਂ ਬਾਰੇ ਰੌਲਾ ਰੱਪਾ ਪੈ ਰਿਹਾ। ਚੌਥੀ ਗੱਲਬਾਤ ਮੀਜ਼ਲਸ, ਜਿਹਨੂੰ ਖਸਰਾ ਕਹਿੰਦੇ ਪੰਜਾਬੀ ਚ, ਅਮਰੀਕਾ ਦੀਆਂ ਕਈ ਸਟੇਟਾਂ ਦੇ ਵਿੱਚ ਫੈਲਿਆ ਆ। ਤੇ ਆਖਰ ਦੇ ਵਿੱਚ ਓਕਲਾਹਾਮਾ ਦੇ ਗਵਰਨਰ ਤੇ ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਵਿਚਕਾਰ ਰੌਲਾ ਰੱਪਾ ਪਿਆ, ਇਹ ਰੌਲਾ ਰੱਪਾ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਐਲਨ ਮਸਕ ਦੇ ਅਲਟੀਮੇਟਮ ਬਾਰੇ। ਬਿਲੀਅਨਰ ਐਲਨ ਮਸਕ ਨੇ ਫੈਡਰਲ ਮੁਲਾਜ਼ਮਾਂ ਨੂੰ ਕਿਹਾ ਕਿ ਤੁਸੀਂ ਆਪਣੇ ਕੰਮ ਨੂੰ ਜਸਟੀਫਾਈ ਕਰੋ, ਜਿਹੜਾ ਤੁਸੀਂ ਪਿਛਲੇ ਹਫ਼ਤੇ 'ਚ ਕੰਮ ਕੀਤਾ ਉਹ ਮੈਨੂੰ ਸੋਮਵਾਰ ਸਵੇਰ ਤੱਕ ਜਸਟੀਫਾਈ ਕਰਕੇ ਦੱਸੋ, ਈਮੇਲ ਕਰੋ, ਤੇ ਜੇ ਤੁਸੀਂ ਨਹੀਂ ਕੀਤਾ ਇੱਦਾਂ ਤਾਂ ਤੁਸੀਂ ਸਮਝ ਲਓ ਵੀ ਤੁਹਾਡੀ ਨੌਕਰੀ ਗਈ ਜਾਂ ਤੁਹਾਡਾ ਰਿਜ਼ਾਈਨ ਸਮਝਿਆ ਜਾਊਗਾ ਜੇ ਤੁਸੀਂ ਨਹੀਂ ਕਰਦੇ। ਰੌਲਾ ਕੀ ਆ? ਐਲਨ ਮਸਕ ਨੇ ਇਹ ਕਿਹਾ ਵੀ ਤੁਸੀਂ ਫੈਡਰਲ ਮੁਲਾਜ਼ਮ ਕਰਦੇ ਕੀ ਆ? ਜਿਹੜੇ ਸਰਕਾਰੀ ਮੁਲਾਜ਼ਮ ਨੇ, ਕੇਂਦਰ ਸਰਕਾਰ ਦੇ ਅਮਰੀਕਾ ਦੇ ਮੁਲਾਜ਼ਮ ਨੇ, ਉਹਨਾਂ ਨੂੰ ਇਹ ਪੁੱਛਿਆ ਵੀ ਤੁਸੀਂ ਅਸਲ 'ਚ ਕਰਦੇ ਕੀ ਆ। ਹਾਲਾਂਕਿ ਇਹ ਸਵਾਲ ਤਾਂ ਨਹੀਂ ਹੋਣਾ ਚਾਹੀਦਾ, ਜੇ ਮੁਲਾਜ਼ਮ ਹੈਗੇ ਆ, ਕੰਮ ਕਰਦੇ, 30 ਲੱਖ ਦੇ ਕਰੀਬ ਅਮਰੀਕਾ ਦੇ ਵਿੱਚ ਕੇਂਦਰ ਸਰਕਾਰ ਦਾ ਮੁਲਾਜ਼ਮ ਆ ਤੇ ਉਹ ਕੋਈ ਕੰਮ ਹੀ ਕਰਦੇ ਆ, ਤੇ ਜੇ ਉਹ ਕੀ ਕਰਦੇ ਉਹਨਾਂ ਦੇ ਬੌਸ ਨੂੰ ਪੁੱਛ ਲਿਆ ਜਾਵੇ ਜਾਂ ਜਿਹੜਾ ਇਮੀਡੀਏਟ ਬੌਸ ਆ ਉਹਨਾਂ ਦਾ ਫਸਟ ਲਾਈਨ ਦੇ ਉੱਤੇ, ਉਹ ਦੱਸ ਸਕਦੇ ਵੀ ਇਹ ਬੰਦੇ ਆਹ ਕੰਮ ਕਰਦੇ ਆ। ਐਲਨ ਮਸਕ ਦਾ ਮੰਨਣਾ ਇਹ ਆ ਜਾਂ ਉਹਦੀ ਧਾਰਨਾ ਇਹ ਆ, ਸਹੀ ਆ ਜਾਂ ਗਲਤ ਪਤਾ ਨਹੀਂ, ਡੋਨਲਡ ਟਰੰਪ ਦੀ ਉਹਦੇ ਨਾਲ ਸਹਿਮਤੀ ਆ ਵੀ ਅਮਰੀਕਾ ਦੇ ਵਿੱਚ ਸਰਕਾਰੀ ਮੁਲਾਜ਼ਮ ਕੰਮ ਨਹੀਂ ਕਰਦੇ। ਇਹ ਕੰਮ ਨਹੀਂ ਕਰਦੇ, ਇਸ ਕਰਕੇ ਇਹ ਵਰਕਫੋਰਸ ਘਟਾਉਣੀ ਚਾਹੀਦੀ ਹੈ, ਕੱਢਣੇ ਚਾਹੀਦੇ ਆ ਤੇ ਕੰਮ ਸਿੱਧਾ ਕਰਨਾ ਚਾਹੀਦਾ। ਉਹਦੇ ਲਈ ਇਹਨਾਂ ਨੇ ਇਹ ਕਹਿ ਦਿੱਤਾ ਵੀ ਤੁਸੀਂ ਲਿਖ ਕੇ 5 ਪੁਆਇੰਟਾਂ ਦੇ ਵਿੱਚ ਸਾਨੂੰ ਦੱਸੋ, ਵੀ 5 ਹੈਡਿੰਗ ਤਹਿਤ ਜਾਂ 5 ਬੁਲਟਸ ਦੇ ਨਾਲ ਉਹ ਦੱਸ ਦਿਓ ਸਾਨੂੰ ਲਿਖ ਕੇ ਵੀ ਸੋਮਵਾਰ ਨੂੰ ਅਸੀਂ ਆਹ ਕੀਤਾ, ਮੰਗਲਵਾਰ ਆਹ, ਬੁੱਧਵਾਰ ਆਹ, ਸ਼ੁੱਕਰਵਾਰ ਤੱਕ ਆਹ, ਪੰਜਾਂ ਦਿਨਾਂ ਦਾ ਕੰਮ ਸ਼ੁੱਕਰਵਾਰ ਨੂੰ ਭੇਜ ਦਿਓ, ਸ਼ਨੀਵਾਰ ਨੂੰ ਭੇਜ ਦਿਓ, ਐਤਵਾਰ ਜਾਂ ਸੋਮਵਾਰ ਸਵੇਰ ਤੱਕ ਸਾਨੂੰ ਹਰ ਹਫ਼ਤੇ ਲਿਖ ਕੇ ਭੇਜੋ। ਆਹ ਹਫ਼ਤੇ ਇਹਨਾਂ ਨੇ ਕਿਹਾ ਵੀ ਸੋਮਵਾਰ ਤੱਕ ਭੇਜੋ, ਜੇ ਨਹੀਂ ਭੇਜਿਆ ਤਾਂ ਤੁਹਾਡਾ ਅਸਤੀਫਾ। ਹੁਣ ਇਹ ਗੱਲ ਬੜੀ ਆਪਣੇ ਆਪ ਦੇ ਵਿੱਚ ਹੈਰਾਨੀ ਵਾਲੀ ਗੱਲ ਆ। ਜਿਹੜੀ ਆਫਿਸ ਆਫ ਪਰਸਨਲ ਮੈਨੇਜਮੈਂਟ ਆ, ਉਹਨਾਂ ਨੇ ਇਹ ਈਮੇਲ ਭੇਜੀ ਆ ਕਿ ਆਪਣੀ ਜਿਹੜੀ ਤੁਹਾਡੀ ਵੀਕਲੀ ਜਿਹੜੀ ਤੁਹਾਡਾ ਕੰਮ ਆ 5 ਬੁਲਟ ਪੁਆਇੰਟਸ ਦੇ ਵਿੱਚ ਸਾਨੂੰ ਭੇਜੋ। ਇਹ ਜਿਹੜੀ ਦੋ, ਇੱਕ ਤਾਂ ਡਰ ਇਹ ਆ, ਜਿਹੜੀ ਤਾਂ ਈਮੇਲ, ਇੱਕ ਈਮੇਲ ਕੀਤੀ ਆ, ਇੱਕ ਐਲਨ ਮਸਕ ਨੇ ਐਕਸ ਦੇ ਉੱਤੇ ਪੋਸਟ ਕੀਤਾ। ਜਿਹੜਾ ਤਾਂ ਐਕਸ ਦੇ ਉੱਤੇ ਪੋਸਟ ਕੀਤਾ ਉਹਦੇ 'ਚ ਸਿੱਧੀ ਸਿੱਧੀ ਧਮਕੀ ਆ ਇੱਕ ਤਰੀਕੇ ਦੀ ਕਿ ਇਹ ਤੁਹਾਡਾ ਜ਼ਬਰਦਸਤੀ ਅਸਤੀਫਾ ਹੋਊਗਾ ਜੇ ਤੁਸੀਂ ਇਹਦਾ ਜਵਾਬ ਨਾ ਦਿੱਤਾ। ਈਮੇਲ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ। ਹੁਣ ਇਹ ਤੋਂ ਰੌਲਾ ਪੈ ਗਿਆ।
ਜਿਹੜੇ ਕਾਂਗਰਸਮੈਨ ਨੇ ਕਈ ਜਾਂ ਕੁਝ ਹੋਰ ਨੇ, ਉਹ ਕਹਿੰਦੇ ਵੀ ਇਹ ਕੀ ਗੱਲ ਹੋਈ ਕਿ ਇਹ ਐਲਨ ਮਸਕ ਕੌਣ ਹੁੰਦਾ ਸਰਕਾਰੀ ਮੁਲਾਜ਼ਮਾਂ ਨੂੰ ਇਦਾਂ ਪੁੱਛਣ ਵਾਲਾ, ਤੇ ਕੀ ਸਰਕਾਰੀ ਮੁਲਾਜ਼ਮ ਨੂੰ ਇਦਾਂ ਕੱਢਿਆ ਜਾ ਸਕਦਾ ਵੀ ਜੇ ਉਹਨੇ ਆਹ ਕੰਮ ਨਾ ਕੀਤਾ ਤੇ ਸੋਮਵਾਰ ਤੱਕ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ? ਜਿਹੜੀਆਂ ਕੁਝ ਏਜੰਸੀਜ਼ ਨੇ, ਜਿਵੇਂ FBI ਆ ਜਾਂ ਸਟੇਟ ਡਿਪਾਰਟਮੈਂਟ ਆ ਜਾਂ ਨਾਸਾ ਆ, ਸੌਰੀ NSA ਆ, ਇਹਨਾਂ ਸਾਰਿਆਂ ਨੇ ਕਿਹਾ ਆਪਣੇ EMPLOYEES ਨੂੰ ਵੀ ਤੁਹਾਨੂੰ ਕੋਈ ਜਵਾਬ ਦੇਣ ਦੀ ਲੋੜ ਨਹੀਂ, ਤੁਸੀਂ ਰਹਿਣ ਦਿਓ। ਦੂਜੇ ਪਾਸੇ ਕੁਝ ਸਰਕਾਰ ਦੇ ਡਿਪਾਰਟਮੈਂਟ ਨੇ, ਜਿਵੇਂ ਹੈਲਥ ਐਂਡ ਹਿਊਮਨ ਸਰਵਿਸਿਜ਼ ਆ, ਉਹਨਾਂ ਨੇ ਆਪਣੇ ਮੁਲਾਜ਼ਮਾਂ ਨੂੰ ਕਿਹਾ ਵੀ ਤੁਹਾਨੂੰ ਕੀ ਇਤਰਾਜ਼ ਆ, ਤੁਸੀਂ ਲਿਖ ਦਿਓ ਅਸੀਂ 5 ਦਿਨਾਂ 'ਚ ਕੀ ਕੀਤਾ, ਜੋ ਤੁਸੀਂ ਕਰਦੇ ਹੋ ਲਿਖ ਕੇ ਭੇਜ ਦਿਓ, ਸਧਾਰਨ ਜਿਹੀ ਗੱਲ ਆ। ਯੂਨੀਅਨ ਇਸ ਗੱਲ ਦਾ ਵਿਰੋਧ ਕਰ ਰਹੀ ਆ। ਜਿਹੜੀ ਸਭ ਤੋਂ ਵੱਡੀ ਫੈਡਰਲ EMPLOYEES union ਆ AFGE America ਦੀ, ਉਹਨੇ ਬਹੁਤ ਸਟਰੋਂਗਲੀ ਇਹਨੂੰ ਅਪੋਜ਼ ਕੀਤਾ ਇਸ ਗੱਲ ਨੂੰ, ਤੇ ਉਹ ਕਹਿੰਦੇ ਅਸੀਂ ਲੜਾਂਗੇ, ਇਹਦੇ ਨਾਲ ਕਾਨੂੰਨੀ ਲੜਾਈ ਲੜਾਂਗੇ ਕਿ ਇਸ ਤਰ੍ਹਾਂ ਨੌਕਰੀ ਤੋਂ ਗਲਤ ਤਰੀਕੇ ਨਾਲ ਕੱਢਿਆ ਜਾਣਾ ਜਾਂ ਇੱਦਾਂ ਟਰਮੀਨੇਟ ਕਰ ਦੇਣਾ ਫੇਅਰ ਨਹੀਂ ਹੈ। ਯੂਨੀਅਨ ਲੀਡਰਸ ਜਿਹੜੇ ਨੇ ਉਹਨਾਂ ਨੇ ਐਲਨ ਮਸਕ ਦੇ ਉੱਤੇ ਸਿੱਧਾ ਸਿੱਧਾ ਰੌਲਾ ਪਾਇਆ ਵੀ ਸਾਰੇ ਕੁਛ ਦੀ ਜਿਹੜੀ ਸਮੱਸਿਆ ਆ ਉਹ ਇੱਥੋਂ ਪੈਦਾ ਹੋ ਰਹੀ ਆ ਕਿ ਉਹ ਪਬਲਿਕ ਸਰਵਿਸ ਵਰਕਰਸ ਨੂੰ ਡਿਸਰਸਪੈਕਟ ਕਰ ਰਿਹਾ, ਇਨਕਲੂਡਿੰਗ ਵੈਟਰਨਸ ਨੂੰ। ਹੁਣ ਇਹਦਾ ਮਤਲਬ ਕੀ ਆ ਵੀ ਕੀ ਤੁਹਾਨੂੰ ਲੱਗਦਾ ਨਹੀਂ ਇਹ ਕੰਮ ਕਰਦੇ ਆ? ਹੁਣ ਇਹਦੇ ਬਾਰੇ ਕਾਨੂੰਨੀ ਤੌਰ ਦੇ ਉੱਤੇ ਅਨਸਰਟਨਟੀ, ਹਾਲਾਂਕਿ ਕਿੰਨੇ ਫੈਸਲੇ ਜਿਹੜੇ ਐਲਨ ਮਸਕ ਨੇ ਜਾਂ ਡੋਨਲਡ ਟਰੰਪ ਨੇ ਕੀਤੇ ਆ, ਕਾਨੂੰਨਨ ਅਨਿਸ਼ਚਿਤਤਾ ਉਹਦੇ ਤੇ ਉਸੇ ਤਰ੍ਹਾਂ ਲਟਕਦੀ ਆ। ਉਹਨਾਂ ਨੇ ਜਿਹੜਾ ਵਰਕਰਸ ਜਿਹੜੇ ਉਹਨਾਂ ਨੂੰ ਇਹ ਕਿਹਾ FDA headquarters ਦੇ ਉੱਤੇ ਕਿ ਤੁਸੀਂ ਰਿਸਪੌਂਡ ਨਾ ਕਰੋ। ਦੂਜਾ ਹੁਣ ਇਹਦੇ ਬਾਰੇ ਇਹ ਹੈਗਾ ਕਿ ਐਲਨ ਮਸਕ ਵਰਕਫੋਰਸ ਦੇ ਵਿੱਚ ਕੱਟ ਕਰਨਾ ਚਾਹੁੰਦੇ, ਨੌਕਰੀਆਂ ਦੇ ਵਿੱਚ ਕੱਟ ਕਰਨਾ ਚਾਹੁੰਦੇ ਆ, ਕਈ ਤਰ੍ਹਾਂ ਦੀ ਲੇ ਆਫ, ਸ਼ਟ ਡਾਊਨ ਏਜੰਸੀਜ਼ ਦਾ ਕਈ ਕੁਝ ਹੋ ਰਿਹਾ। ਇਹ ਨਵਾਂ ਰੌਲਾ ਰੱਪਾ ਇਸ ਵੇਲੇ ਜਿਹੜਾ ਪੈ ਚੁੱਕਿਆ। ਅਗਲੀ ਖਬਰ ਵੀ ਐਲਨ ਮਸਕ ਦੇ ਲੇ ਆਫ ਨਾਲ ਹੀ ਸੰਬੰਧਿਤ ਆ। USAID ਜਿਹੜਾ ਇਸ ਡਿਪਾਰਟਮੈਂਟ ਨੇ ਵਿੱਚੋਂ ਇਹਨਾਂ ਨੇ 1600 ਬੰਦੇ ਨੂੰ ਕੱਢ ਦਿੱਤਾ। US Agency for International Development ਯਾਨੀ ਕਿ USAID 1600 ਬੰਦੇ ਨੂੰ ਕੱਢਤਾ ਤੇ ਬਾਕੀਆਂ ਨੂੰ ਇਹ ਕਹਿੰਦੇ ਵੀ ਤੁਸੀਂ ਛੁੱਟੀ ਤੇ, ਜ਼ਬਰਦਸਤੀ ਛੁੱਟੀ ਤੇ ਭੇਜਤਾ ਉਹਨਾਂ ਨੂੰ, ਤੁਸੀਂ ਕੰਮ ਨਹੀਂ ਕਰਨਾ। ਨੌਕਰੀ ਤੋਂ ਨਹੀਂ ਕੱਢਿਆ, ਪਰ ਉਹਨਾਂ ਨੂੰ ਇਹ ਕਹਿ ਦਿੱਤਾ ਵੀ ਤੁਸੀਂ ਆਪਣੇ ਆਪ ਨੂੰ ਛੁੱਟੀ ਤੇ ਸਮਝੋ, ਜਦੋਂ ਬੰਦਾ ਛੁੱਟੀ ਤੇ ਹੁੰਦਾ। ਹੁਣ ਨਾ ਤੇ ਉਹ ਫਾਈਲਾਂ ਦੇਖ ਸਕਦੇ ਆ, ਨਾ ਕੋਈ ਪ੍ਰੋਜੈਕਟ ਜਿਹੜਾ ਚੱਲ ਰਿਹਾ ਉਹਨੂੰ ਕੁਝ ਕਰ ਸਕਦੇ ਆ, ਉਹ ਕੁਝ ਵੀ ਨਹੀਂ ਕਰ ਸਕਦੇ। ਉਹ ਮਤਲਬ ਇੱਕ ਤਰ੍ਹਾਂ ਤਨਖਾਹ ਮਿਲ ਰਹੀ ਹੈ ਪਰ ਨੌਕਰੀ ਨਹੀਂ ਕਰ ਰਹੇ। ਜਿਹੜੀ ਇਹ ਡਿਪਾਰਟਮੈਂਟ ਆ US Agency for International Development USAID, ਇਹ ਉਹ ਮੁਲਾਜ਼ਮ ਨੇ, ਇਹ ਉਹ ਏਜੰਸੀ ਆ ਜਿਹੜੀ ਅਮਰੀਕਾ ਤੋਂ ਬਾਹਰ ਕੰਮ ਕਰਦੀ ਹੈ। ਸਰਕਾਰ ਦੀ ਇਹ ਡਿਪਾਰਟਮੈਂਟ ਆ, ਵਿਭਾਗ ਆ ਅਮਰੀਕਾ ਦਾ। ਪਰ ਅਮਰੀਕਾ ਕਿਉਂਕਿ ਦੂਜੇ ਦੇਸ਼ਾਂ ਦੇ ਵਿੱਚ ਬਹੁਤ ਕੁਝ ਕਰਦਾ, ਕਿਤੇ ਫੂਡ ਏਡ ਆ, ਕਿਤੇ ਕੁਝ ਕਰਨਾ, ਹਜ਼ਾਰ ਕੰਮ ਨੇ ਇਹਨਾਂ ਦੇ। ਉੱਥੇ ਬੰਦੇ ਰੱਖੇ ਆ, ਮੁਲਾਜ਼ਮ ਨੇ। ਉਹ ਮੁਲਾਜ਼ਮ ਤਾਂ ਅਮਰੀਕਾ ਦੇ ਹੀ ਨੇ, ਉੱਥੋਂ ਜਾ ਕੇ ਉਹਨਾਂ ਨੇ ਆਪਣੇ ਨਿਆਣੇ ਉੱਥੇ ਪੜ੍ਹਨ ਲਾ ਲਏ, ਉੱਥੇ ਕੰਮ ਕਰਦੇ ਆ, ਪੱਕੇ ਉੱਥੇ ਰਹਿੰਦੇ ਆ, ਮੁਲਾਜ਼ਮ ਅਮਰੀਕਾ ਦੀ ਸਰਕਾਰ ਦੇ ਨੇ।
ਉਹ ਏਜੰਸੀ 'ਚ ਇਹਨਾਂ ਨੂੰ ਲੱਗਦਾ ਵੀ ਘਪਲਾ ਬਹੁਤ ਵੱਡਾ ਹੈ, ਕੰਮ ਨਹੀਂ ਲੋਕ ਕਰ ਰਹੇ। ਔਰ ਇਹਨੂੰ ਇਮੀਡੀਏਟਲੀ ਇਹਨਾਂ ਨੇ ਕਿਹਾ ਵੀ ਇਹ ਇਫੈਕਟਿਵ ਹੋਊਗਾ ਐਤਵਾਰ ਕੱਲ੍ਹ ਜਿਹੜਾ ਲੰਘ ਕੇ ਗਿਆ, ਇਸ ਰਾਤ ਤੋਂ ਜਿੰਨੇ USAID ਦੇ EMPLOYEES ਨੇ ਪੂਰੀ ਦੁਨੀਆ ਦੇ ਵਿੱਚ, ਉਹਨਾਂ ਨੂੰ ਕਿਹਾ ਤੁਸੀਂ ਜਿਹੜੀ ਪ੍ਰਸ਼ਾਸਕੀ ਛੁੱਟੀ ਤੇ ਹੋ, ਐਡਮਿਨਿਸਟ੍ਰੇਟਿਵ ਲੀਵ ਕਹਿੰਦੇ ਇਹਨੂੰ, ਮਤਲਬ ਤੁਸੀਂ ਕੰਮ ਨਹੀਂ ਕਰ ਰਹੇ ਪਰ ਹਜੇ EMPLOYED ਹੈਗੇ। ਜਿਹੜੇ ਇੱਕ ਜੱਜ ਨੇ ਕਿਹਾ ਵੀ ਜਿਹੜੀ ਸਰਕਾਰ ਆ ਉਹ ਲੇ ਆਫ ਤੇ ਵੱਲੋਂ ਪ੍ਰੋਸੀਡ ਕਰ ਸਕਦੀ ਆ, ਵਰਕਫੋਰਸ ਨੂੰ ਰਿਜੈਕਟ ਕਰ ਸਕਦੀ ਹੈ। ਮੁਲਾਜ਼ਮਾਂ ਨੇ ਇਹਦੇ ਲਈ ਲੀਗਲ ਚੈਲੰਜ ਕੀਤਾ ਸੀ ਵੀ ਅਸੀਂ ਕਾਨੂੰਨੀ ਇਹਦੇ ਲਈ ਜਿਹੜਾ ਤੁਹਾਨੂੰ ਦੇ ਰਹੇ ਹਾਂ, ਅਸੀਂ ਚੈਲੰਜ ਕਰ ਰਹੇ ਹਾਂ। ਬਹੁਤ ਸਾਰੇ ਵਰਕਰਾਂ ਦੇ ਲਈ ਇਹ ਫੈਸਲਾ ਬੜਾ ਹੈਰਾਨੀ ਵਾਲਾ। ਜਿਹੜੇ USAID ਦੇ ਵਰਕਰ ਨੇ ਉਹ ਕਹਿੰਦੇ ਵੀ ਇਹਦੇ ਨਾਲ ਸਿਰਫ ਸਾਡੇ ਤੇ ਤਾਂ ਅਸਰ ਪੈਣਾ ਹੀ ਆ, ਦੂਜਾ ਇਹ ਆ ਕਿ ਕਿੰਨੇ ਬੜੇ ਕ੍ਰਿਟੀਕਲ ਪ੍ਰੋਗਰਾਮ ਨੇ ਅਮਰੀਕਾ ਦੀ ਸਰਕਾਰ ਦੇ, ਉਹ ਸਾਰਿਆਂ ਦੇ ਉੱਤੇ ਅਸਰ ਪਊਗਾ। ਉਹਨਾਂ ਪ੍ਰੋਗਰਾਮ ਦਾ ਕਰਨਾ ਕੀ ਆ? ਜਿਵੇਂ ਜਿਹਦੇ ਵਿੱਚ ਫੂਡ ਏਡ ਆ, ਕਈ ਦੇਸ਼ਾਂ ਦੇ ਵਿੱਚ ਇਹ ਚੱਲ ਰਹੀ ਆ, ਉਹ ਬੰਦ ਹੋ ਜੂਗੀ। ਮਤਲਬ ਜੇ ਬੰਦਾ ਹੀ ਨਹੀਂ ਉੱਥੇ, ਮੁਲਾਜ਼ਮ ਹੀ ਨਹੀਂ ਕੰਮ ਕਰਨ ਵਾਲਾ, ਤਾਂ ਬੰਦ ਹੋ ਜੂਗੀ ਜਾਂ ਉਹ ਡਿਲੇ ਹੋ ਜੂਗੀ, ਕਿਉਂਕਿ EMPLOYEE ਜਿਹੜੇ ਆ ਉੱਥੇ ਜਿਹੜੇ ਉਹਨੂੰ ਮੈਨੇਜ ਕਰਦੇ ਉਹ ਕੰਮ ਹੀ ਨਹੀਂ ਕਰ ਰਹੇ। ਇਹਦੇ ਵਿੱਚ ਵੀ ਐਲਨ Musk ਦਾ ਰੋਲ ਆ। ਐਲਨ Musk ਜਿਹੜੇ ਕਿ ਟਰੰਪ ਦੇ ਬਜਟ ਐਡਵਾਈਜ਼ਰ ਨੇ, ਉਹਨਾਂ ਦਾ ਇਹਦੇ ਵਿੱਚ ਹੈਗਾ ਲੀਡਿੰਗ ਰੋਲ ਆ ਕਿ ਵਰਕਫੋਰਸ ਨੂੰ ਘੱਟ ਕਰਨ ਦੇ ਵਿੱਚ ਲੋਕ ਆਲੋਚਨਾ ਵੀ ਕਰ ਰਹੇ ਆ ਤੇ ਕਾਨੂੰਨੀ ਤੌਰ ਦੇ ਉੱਤੇ ਇਹਨੂੰ ਚੈਲੰਜ ਵੀ ਕੀਤਾ ਜਾ ਰਿਹਾ। ਕੁਝ USAID official ਤੇ ਕ੍ਰਿਟਿਕ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਇਹ ਲੇ ਆਫਸ ਗੈਰ ਕਾਨੂੰਨੀ ਆ, ਕਾਂਗਰਸ ਨੇ ਜਿਹੜਾ ਇਸ ਏਜੰਸੀ ਨੂੰ ਬੰਦ ਕਰਨ ਦਾ ਕੋਈ ਫੈਸਲਾ ਨਹੀਂ ਕੀਤਾ। ਦੂਜਾ ਇਹ ਆ ਕਿ ਇਹਨਾਂ ਨੇ ਮੁਲਾਜ਼ਮਾਂ ਨੂੰ ਕਿਹਾ ਵੀ ਜੋ ਹੋਣਾ ਉਹ ਬਾਅਦ ਚ ਹੋਣਾ, ਪਰ ਤੁਸੀਂ ਕੰਮ ਨਹੀਂ ਕਰ ਸਕਦੇ, ਨਾ ਫਾਈਲ ਐਕਸੈਸ ਕਰ ਸਕਦੇ ਆ, ਨਾ ਕੋਈ ਬਿਜ਼ਨਸ ਕੰਡਕਟ ਕਰ ਸਕਦੇ ਆ, ਨਾ ਕੋਈ ਆਨਗੋਇੰਗ ਪ੍ਰੋਜੈਕਟ ਦੇ ਉੱਤੇ ਕੰਮ ਕਰ ਸਕਦੇ ਆ। ਜੇ ਕੋਈ ਬਹੁਤ ਹੀ ਜ਼ਿਆਦਾ ਜ਼ਰੂਰੀ ਚੀਜ਼ ਆ ਤਾਂ ਉਹਦੇ ਲਈ ਤੁਸੀਂ ਸਾਡੀ ਸਪੈਸ਼ਲ ਪਰਮਿਸ਼ਨ ਲਓ। ਜਿਹੜਾ ਸਟਾਫ ਸਰਕਾਰ ਦੇ ਫੰਡ ਤੇ ਦੇਸ਼ ਤੋਂ ਬਾਹਰ ਟਰੈਵਲ ਕਰਕੇ ਜਾਂਦਾ, USAID ਦੇ ਵਰਕਰਸ ਨੂੰ ਦੂਜੇ ਦੇਸ਼ਾਂ ਦੇ ਵਿੱਚ ਜਾਂ ਪੇਡ ਟਰੈਵਲ ਉਹ ਦਿੱਤਾ ਜਾਂਦਾ ਵੀ ਜੇ ਉਹਨਾਂ ਨੇ ਵਾਪਸ ਵੀ ਆਉਣਾ ਆ, ਪਰ ਉਹਨਾਂ ਦੀਆਂ ਜਿਹੜੀਆਂ ਜੌਬਸ ਨੇ ਉਹ ਅਨਸਰਟਨ ਨੇ, ਹੁਣ ਪਤਾ ਨਹੀਂ ਕੀ ਬਣਨਾ ਆ। ਜ਼ਿਆਦਾ 1600 ਇਹ ਕੱਢਿਆ, ਬਾਕੀ ਦੀ ਉਹ ਕਹਿੰਦੇ ਤਿਆਰੀ ਕੀਤੀ ਆ, ਤੇ ਇਹ ਵੀ ਰੌਲੇ ਰੱਪੇ ਦੇ ਵਿੱਚ ਗੱਲ ਇਸ ਵੇਲੇ ਚੱਲ ਰਹੀ ਆ ਵੀ ਇਹਦਾ ਬਣਨਾ ਕੀ ਆ। ਅਗਲੀ ਗੱਲ ਬਾਤ ਦੋਸਤੋ, ਇੱਕ ਨਵੀਂ ਅਪਾਇੰਟਮੈਂਟ, FBI ਦੇ ਡਿਪਟੀ ਡਾਇਰੈਕਟਰ ਦਾ ਨਾਂ ਸਾਹਮਣੇ ਆਇਆ। ਰਾਸ਼ਟਰਪਤੀ ਟਰੰਪ ਨੇ ਡੈਨ ਬੋਂਗਿਨੋ ਦਾ ਨਾਂ ਸਾਹਮਣੇ ਲਿਆਂਦਾ ਵੀ ਇਹ ਅਗਲੇ FBI ਦੇ ਡਿਪਟੀ ਡਾਇਰੈਕਟਰ ਹੋਣਗੇ। ਡੈਨ ਬੋਂਗਿਨੋ ਦੀ ਪਿਕ ਆਪਣੇ ਆਪ ਦੇ ਵਿੱਚ ਬਹੁਤ ਕੰਟਰੋਵਰਸ਼ੀਅਲ ਹੈ। ਕੰਟਰੋਵਰਸ਼ੀਅਲ ਇਹ ਨਹੀਂ ਕਿ ਉਹਨਾਂ ਨੇ ਕੋਈ ਮਾੜਾ ਕੰਮ ਕੀਤਾ, ਕਿਹਾ ਇਹ ਜਾ ਰਿਹਾ ਵੀ ਇਹਨਾਂ ਨੂੰ ਤਜਰਬਾ ਕੋਈ ਨਹੀਂ, ਪਿਛਲਾ ਇਹਨਾਂ ਨੂੰ ਤਜਰਬਾ ਕੋਈ ਨਹੀਂ FBI ਦਾ। ਥੋੜ੍ਹੇ ਦਿਨ ਪਹਿਲਾਂ, ਕੱਲ੍ਹ ਪਰਸੋਂ ਹੀ ਆਪਾਂ ਗੱਲ ਕਰਦੇ ਸੀ ਫਰਾਈਡੇ, ਜਿਹੜੇ ਕੈਸ਼ ਪਟੇਲ ਨੂੰ FBI ਦੇ ਡਾਇਰੈਕਟਰ ਚੁਣਿਆ ਗਿਆ ਸੀ, ਤਜਰਬਾ ਉਹਨਾਂ ਕੋਲੇ FBI ਦਾ ਕੋਈ ਨਹੀਂ। ਸੋ ਦੋਵੇਂ ਹੁਣ ਚਿੰਤਾ ਇਹ ਆ ਵੀ ਇੱਕ ਕੋਲੇ ਤਜਰਬਾ ਹੁੰਦਾ, ਹਾਲਾਂਕਿ ਇਹ ਬਹੁਤ ਵੱਡੀ ਪੋਸਟ ਆ, ਇਹਨੂੰ ਜੇ ਰਾਸ਼ਟਰਪਤੀ ਨੇ ਚੁਣਿਆ ਤੇ ਕੋਈ ਸੋਚ ਕੇ ਚੁਣਿਆ ਹੋਊ, ਇੰਨੀ ਨਹੀਂ ਗੱਲ। ਪਰ ਜਿਹੜੇ ਆਲੋਚਕ ਨੇ ਉਹ ਇਸ ਗੱਲ ਤੋਂ ਆਲੋਚਨਾ ਕਰ ਰਹੇ ਵੀ ਬਿਨਾਂ ਉਸ ਬੈਕਗਰਾਉਂਡ ਤੋਂ ਕਿਉਂ ਇਹਨਾਂ ਨੂੰ ਲਿਆਂਦਾ ਗਿਆ। ਜਿਹੜੇ ਡੈਨ ਬੋਂਗੀਨੋ ਨੇ, ਇੱਕ ਪੋਡਕਾਸਟਰ ਆ ਇਸ ਵੇਲੇ ਔਰ ਇਹਨਾਂ ਦੇ ਪੋਡਕਾਸਟ ਬਹੁਤ ਮਸ਼ਹੂਰ ਨੇ। ਇਹਨਾਂ ਦੇ ਜਿਹੜੇ ਆਪਣੇ ਪ੍ਰੋਗਰਾਮ ਨੇ ਉਹ ਵੱਖ-ਵੱਖ ਪਲੇਟਫਾਰਮਸ ਦੇ ਉੱਤੇ, CNN ਜਾਂ ਫੌਕਸ ਨਿਊਜ਼ ਦੀ ਉਨੀ ਫੋਲੋਇੰਗ ਨਹੀਂ ਜਿੰਨੀ ਇਹਨਾਂ ਦੇ ਡੈਨ ਬੋਂਜੀਨੋ ਦੇ ਪੋਡਕਾਸਟ ਦੀ ਫੋਲੋਇੰਗ ਆ। ਤੇ ਦੂਜਾ, ਇਹਨੂੰ ਹੁਣ ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਜਿੱਦਣ ਇਹਨਾਂ ਨੇ ਨੌਕਰੀ ਤੇ ਆ ਗਏ, ਇੱਧਰਲੇ ਪਾਸੇ FBI ਦੇ ਡਿਪਟੀ ਡਾਇਰੈਕਟਰ ਬਣ ਗਏ, ਉਹ ਕੰਮ ਛੱਡ ਦੇਣਗੇ ਇਹ। ਪਰ ਰੌਲਾ ਰੱਪਾ ਇਹਨਾਂ ਦਾ ਪੈ ਰਿਹਾ ਕਿ ਜਿਹੜੇ ਪਹਿਲੇ ਡਿਪਟੀ ਸੀਗੇ ਉਹਨਾਂ ਕੋਲੇ ਤਜਰਬਾ ਬਹੁਤ ਸੀ FBI ਦਾ, ਇਹਨਾਂ ਨੇ FBI ਨਾਲ ਕਦੇ ਵੀ ਕੰਮ ਨਹੀਂ ਕੀਤਾ। ਦੂਜਾ, ਇਹ ਪੁਲਿਸ ਆਫੀਸਰ ਆ, ਸੀਕਰੇਟ ਸਰਵਿਸ ਏਜੰਟ ਵੀ ਰਹੇ ਆ, ਪਰ ਜਿਹੜੀ ਜਿਸ ਕਰਕੇ ਇਹ ਮਸ਼ਹੂਰ ਆ ਉਹ ਮੀਡੀਆ ਪਰਸਨੈਲਿਟੀ ਆ। ਤੇ ਇਹਨਾਂ ਨੇ ਹੁਣ ਕੈਸ਼ ਪਟੇਲ ਦੇ ਥੱਲੇ ਜਦੋਂ ਇਹਨਾਂ ਨੇ ਕੰਮ ਕਰਨਾ ਆ, ਉਹਦੇ ਵਿੱਚ ਇਹ ਆ ਕਿ ਉਹਨਾਂ ਕੋਲੇ ਵੀ ਤਜਰਬੇ ਦੀ ਘਾਟ ਆ ਤੇ ਰੋਲ ਬਹੁਤ ਵੱਡਾ ਆ। ਇਹ ਡਿਪਟੀ ਡਾਇਰੈਕਟਰ ਵਜੋਂ ਜਿਹੜੇ ਬੋਂਗੀਨੋ ਨੇ, ਇਹ ਰਿਸਪੌਂਸੀਬਲ ਹੋਣਗੇ ਲਗਭਗ ਸਾਰੇ ਕੰਮ, ਚਾਹੇ ਉਹ ਓਵਰਸੀਜ਼ ਆ, ਉਹ ਇੱਥੇ ਇਹਨੂੰ ਇੱਥੇ ਦੇਖਣਾ ਜਿਹੜਾ ਆਪਣਾ ਅਮਰੀਕਾ ਦੇ ਵਿੱਚ, ਚਾਹੇ ਜਿਹੜਾ ਉਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿੰਨੇ FBI ਦੇ ਆਪਰੇਸ਼ਨ ਚੱਲਦੇ ਉਹਨਾਂ ਸਾਰਿਆਂ ਦੇ ਉੱਤੇ ਧਿਆਨ ਇਹਨਾਂ ਨੇ ਰੱਖਣਾ। ਦੂਜਾ, ਇਹ ਟਰੰਪ ਦੇ ਬਹੁਤ ਤਕੜੇ ਸਪੋਰਟਰ ਰਹੇ ਨੇ। ਜਿੰਨੇ ਡੋਨਲਡ ਟਰੰਪ ਨੇ ਐਤਕੀ ਚੋਣਾਂ ਕੀਤੀਆਂ ਇਹਨਾਂ ਬੰਦਿਆਂ ਦੀਆਂ, ਜਿੰਨੇ ਵੱਡੇ ਅਹੁਦੇ ਨੇ, 17 18 ਜਿਹੜੀਆਂ ਸੀਕ੍ਰੇਟ ਸਰਵਿਸ ਏਜੰਸੀਜ਼ ਨੇ ਉਹਨਾਂ ਦੇ ਮੁਖੀ ਨੇ ਜਾਂ ਜਿਹੜੇ ਵੀ ਨੇ ਹੈਲਥ ਅਥਾਰਟੀਜ਼ ਨੇ, ਇੱਕ ਗੱਲ ਦਾ ਖਿਆਲ ਰੱਖਿਆ ਗਿਆ ਵੀ ਜਿਹੜਾ ਬੰਦਾ ਡੋਨਲਡ ਟਰੰਪ ਦੇ ਨਾਲ ਵਫਾਦਾਰ ਸੀ ਉਹਨੂੰ ਅਹੁਦਾ ਦਿੱਤਾ ਗਿਆ। ਇਹਨਾਂ ਦੀ ਵੀ ਸਿਫਤ ਇਹੀ ਆ ਕਿ ਜਿਹੜੇ ਡੌਨ ਬੈਂਗੀਨੋ ਨੇ, ਇਹ ਪਬਲਿਕਲੀ ਇਹਨਾਂ ਨੇ ਡੋਨਲਡ ਟਰੰਪ ਦੇ ਕਈ ਕਲੇਮ ਜਿਹਨਾਂ ਨੂੰ ਲੋਕ ਕਹਿੰਦੇ ਸੀ ਗਲਤ ਆ, ਸਪੋਰਟ ਕੀਤੀ, ਜਿਹਦੇ ਚ 2020 ਦੇ ਇਲੈਕਸ਼ਨ ਵਾਲਾ ਮਾਮਲਾ ਵੀ ਸੀਗਾ ਤੇ ਕਈ ਜਿਹੜੀਆਂ ਕਨਸਪੀਰੇਸੀ ਥਿਊਰੀਜ਼ ਵੀ ਦੱਸੀਆਂ ਜਾਂਦੀਆਂ ਸੀ। ਦੂਜਾ, ਕੰਜ਼ਰਵੇਟਿਵ ਕਮੈਂਟੇਟਰ ਨੇ ਇਹ, ਜਿਹੜਾ ਇਹਨਾਂ ਦਾ ਦਾ ਡੌਨ ਬੈਂਗੀਨੋ ਸ਼ੋ ਬਹੁਤ ਪਪੂਲਰ ਆ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਤੇ ਲਗਭਗ ਬਹੁਤ ਜ਼ਿਆਦਾ ਇਹਨਾਂ ਦੀ ਫੋਲੋਇੰਗ ਆ। ਸੋ ਇਹਨਾਂ ਨੇ ਉਹ ਜਿਹੜਾ ਪੋਡਕਾਸਟ ਆ ਉਹ ਬਾਅਦ ਦੇ ਵਿੱਚ ਜਦੋਂ ਚੁਣੇ ਜਾਂਦੇ ਆ ਉਦੋਂ ਛੱਡ ਦੇਣਾ ਆ। ਤੇ ਅਸਲ ਦੇ ਵਿੱਚ ਇਹ ਦੋਵੇਂ ਜਿਹੜੇ ਕੈਸ਼ ਪਟੇਲ ਤੇ ਡੌਨ ਮੈਨਗੀਨੋ ਰਲ ਕੇ FBI ਦੀ ਜਿਹੜੀ ਨੁਹਾਰ ਬਦਲਣ ਦੀ ਗੱਲਬਾਤ ਕਰ ਰਹੇ ਆ ਵੀ ਜਿਹੜਾ ਇਹ ਖਾਸ ਤੌਰ ਦੇ ਉੱਤੇ ਇਹਨਾਂ ਨੂੰ ਇਹ ਲੱਗਦਾ, ਇਹਨਾਂ ਦੇ ਵਿਊ ਜਿਹੜੇ ਨੇ ਇਹਦੇ ਉੱਤੇ ਵੀ ਜਿਹੜੀ ਕਈ ਪਾਲਿਸੀਜ਼ ਨੇ FBI ਦੇ ਉਹਨਾਂ ਨੂੰ ਹਟਾ ਦੇਣਾ ਚਾਹੀਦਾ, ਕਿ FBI ਜਿਹੜੀ ਚਾਹੁੰਦੀ ਆ ਕਿ ਜਿਹੜੀ ਏਜੰਸੀ ਜਿਹੜੀ ਜਾਂ ਇਹ ਚਾਹੁੰਦੇ ਆ ਕਿ FBI focus ਕਰੇ ਸਿਰਫ ਜੁਰਮ ਦੇ ਨਾਲ ਲੜਨ ਤੇ ਕ੍ਰਾਈਮ ਫਾਈਟਿੰਗ ਦੇ ਉੱਤੇ, ਨਾ ਕਿ ਜਿਹੜੀ ਕਈ ਪੋਲੀਟੀਕਲ ਇਸ਼ੂ ਆ ਉਹਨਾਂ ਦੇ ਉੱਤੇ ਇਹ ਗੱਲਬਾਤ ਕਰੇ। ਸੋ ਪਹਿਲੀਆਂ ਜਿਹੜੀਆਂ ਇਹਨਾਂ ਦੀਆਂ ਸਟੇਟਮੈਂਟ ਸੀਗੀਆਂ ਉਹਨਾਂ ਦੇ ਬਾਰੇ ਵੀ ਜਿਹੜਾ ਕਾਫੀ ਕੁਝ ਸੀਗਾ ਸਾਹਮਣੇ ਆਇਆ। ਸੋ ਹੁਣ ਜਿਹੜਾ FBI ਦਾ ਫਿਊਚਰ ਕੀ ਬਣਦਾ ਆ, ਇਹ ਕੀ ਕੰਮ ਕਰਦੀ ਆ, ਕਿੱਦਾਂ ਕਰਦੀ ਆ, ਇਹ ਆਪਣੇ ਆਪ ਦੇ ਵਿੱਚ ਇੱਕ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲਬਾਤ ਮੀਜ਼ਲਸ ਆਊਟਬ੍ਰੇਕ।
ਅਮਰੀਕਾ ਦੇ ਵਿੱਚ ਹੋਈ ਹੈ। ਮੀਜ਼ਲਸ ਜਾਣੀ ਖਸਰਾ, ਮੂੰਹ ਦੇ ਵਿੱਚ ਨਾ ਚਿੱਟੇ ਚਿੱਟੇ ਦਾਣੇ ਨਿਕਲੇ ਆਉਂਦੇ, ਬੰਦੇ ਨੂੰ ਬੁਖਾਰ ਹੁੰਦਾ, ਨੱਕ ਵਗਦਾ, ਅੱਖਾਂ ਲਾਲ ਹੋ ਜਾਂਦੀਆਂ, ਸਰੀਰ ਟੁੱਟਦਾ। ਖਸਰਾ ਹੁੰਦਾ ਸੀ ਇਹ ਪਹਿਲਾਂ, ਬੱਚਿਆਂ 'ਚ ਆਮ ਤੌਰ ਦੇ ਉੱਤੇ ਹੁੰਦਾ। ਫਿਰ ਖਸਰੇ ਦੇ ਟੀਕੇ ਲੱਗਦੇ ਸੀ ਮੀਜ਼ਲਸ ਦੇ, ਇੱਥੇ ਅਮਰੀਕਾ 'ਚ ਵੀ ਲੱਗਿਆ। ਇਹ ਹੁਣ ਦੁਨੀਆ 'ਚੋਂ ਕਹਿੰਦੇ ਖਤਮ ਹੋ ਗਿਆ ਜਾਂ ਬਹੁਤ ਘਟ ਗਿਆ। 20-25 ਸਾਲ ਪਹਿਲਾਂ ਅਮਰੀਕਾ ਦੇ ਕਹਿ ਦਿੱਤਾ ਸੀ ਵੀ ਸਾਡੇ ਖਸਰਾ ਖਤਮ ਹੋ ਗਿਆ, ਪਰ ਇਹ ਦੁਬਾਰਾ ਫੇਰ ਆ ਗਿਆ। ਕਿੱਥੋਂ ਆ ਗਿਆ ਪਤਾ ਨਹੀਂ। ਅਮਰੀਕਾ ਦੇ ਦੋ ਸਟੇਟਾਂ ਟੈਕਸਸ ਤੇ ਮੈਕਸੀਕੋ, ਲਗਭਗ 100 ਦੇ ਕਰੀਬ ਮੀਜ਼ਲਸ ਦੇ ਕੇਸ ਬੱਚਿਆਂ ਦੇ ਵਿੱਚ ਟੈਕਸਸ ਦੇ ਵਿੱਚ ਆਏ ਆ, ਬਹੁਤੇ ਬੱਚਿਆਂ ਦੇ ਵਿੱਚ ਆ ਇਹ। ਇਸੇ ਤਰ੍ਹਾਂ ਜਿਹੜੀ ਨਿਊ ਮੈਕਸੀਕੋ ਆ, ਉੱਥੇ ਇਹਦੇ ਕੇਸ ਆਏ ਆ ਔਰ ਇਹ ਸਪਰੈਡ ਬਹੁਤ ਤੇਜ਼ੀ ਨਾਲ ਹੋ ਰਿਹਾ। ਜਿਹੜੇ ਇਹ ਨੰਬਰ ਨੇ ਟੈਕਸਸ ਦੇ ਵਿੱਚ ਕੁਛ ਹਫ਼ਤੇ ਪਹਿਲਾਂ ਹਜੇ 24 ਕੇਸ ਸੀਗੇ, ਜੇ ਕੁਛ ਹਫ਼ਤੇ ਪਹਿਲਾਂ 24 ਸੀ ਤੇ ਹੁਣ ਇਹ 90 ਹੋ ਗਏ ਆ। ਸੋ ਜਿਹੜੇ ਅਫੀਸ਼ੀਅਲਸ ਨੇ ਉਹ ਇਹ ਵਾਰਨਿੰਗ ਦੇ ਰਹੇ ਆ ਕਿ ਇਹ ਕੇਸ ਬਹੁਤ ਤੇਜ਼ੀ ਨਾਲ ਵੱਧ ਸਕਦੇ ਆ। ਮੀਜ਼ਲ ਦੇ ਸਿੰਪਟਮਸ ਕੀ ਨੇ? ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਬੁਖਾਰ ਆ, ਖੰਘ ਆ, ਨੱਕ ਵਗਦਾ ਆ, ਅੱਖਾਂ 'ਚੋਂ ਪਾਣੀ ਆਉਂਦਾ ਆ, ਛੋਟੇ ਛੋਟੇ ਚਿੱਟੇ ਰੰਗ ਦੇ ਜਿਹੜੇ ਦਾਣੇ ਜੇ ਸਪੌਟ ਜੇ ਬਣ ਜਾਂਦੇ ਆ ਤੁਹਾਡੇ ਮੂੰਹ ਦੇ ਅੰਦਰ, ਤੇ ਬਾਅਦ ਦੇ ਵਿੱਚ ਜਾ ਕੇ ਜਿਹੜੀ ਲਾਲ ਰੰਗ ਦੇ ਇਹ ਰੈਸ਼ਸ ਜਿਹੀਆਂ ਤੁਹਾਡੀ ਬਾਡੀ ਦੇ ਉੱਤੇ ਦਿਸਣ ਲੱਗ ਜਾਂਦੀਆਂ। ਮੀਜ਼ਲਸ ਦਾ ਇਲਾਜ ਕੋਈ ਨਹੀਂ, ਕੋਈ ਸਪੈਸੀਫਿਕ ਟਰੀਟਮੈਂਟ ਨਹੀਂ ਮੀਜ਼ਲਸ ਦੀ। ਇਹਦੇ ਨਾਲ ਸਗੋਂ ਅੱਗੇ ਹੋਰ ਕੰਪਲਿਕੇਸ਼ਨਸ ਨਮੂਨੀਏ ਵਰਗੀਆਂ ਜ਼ਿਆਦਾ ਹੋ ਸਕਦੀਆਂ। ਤੇ ਜਿਹੜੇ ਜੇ 1000 ਬੱਚੇ ਨੂੰ ਮੀਜ਼ਲਸ ਹੁੰਦੀ ਆ ਤਾਂ ਉਹਦੇ ਵਿੱਚੋਂ 1-2 ਦੀ ਮੌਤ ਵੀ ਹੋ ਜਾਂਦੀ ਆ, ਜਿਹੜੇ ਅੰਕੜੇ ਦੱਸਦੇ ਆ। 2000 ਦੇ ਵਿੱਚ ਅਮਰੀਕਾ ਨੇ ਡਿਕਲੇਅਰ ਕਰ ਦਿੱਤਾ ਸੀ ਕਿ ਮੀਜ਼ਲਸ ਨੂੰ ਅਸੀਂ ਐਲੀਮੀਨੇਟ ਕਰ ਦਿੱਤਾ, ਵੈਕਸੀਨ ਦੇ ਨਾਲ ਇਹ ਹੋਇਆ ਸੀ। ਪਰ ਹੁਣ ਜਿਹੜੀ ਵੈਕਸੀਨ ਰੇਟ ਆ ਉਹ ਬਹੁਤ ਘਟ ਗਿਆ, ਜਿਹੜੇ ਥੋੜੇ ਲੋਕ ਨੇ ਉਹ ਵੈਕਸੀਨ ਲਵਾ ਰਹੇ ਆ। ਸਪੈਸ਼ਲੀ ਆ ਕੋਵਿਡ-19 ਤੇ ਪੈਂਡੈਮਿਕ ਤੋਂ ਬਾਅਦ ਜਿਹੜੀ ਇਹ ਆਊਟਬ੍ਰੇਕ ਜ਼ਿਆਦਾ ਹੋ ਰਹੀ ਆ, ਅਨਵੈਕਸੀਨੇਟਡ ਕਮਿਊਨਿਟੀਜ਼ ਦੇ ਵਿੱਚ ਮੀਜ਼ਲਸ ਜ਼ਿਆਦਾ ਫੈਲਦੀ ਆ। ਸੋ ਜਿੱਥੇ ਕਿਉਂਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ 95% ਲੋਕ ਜਿਹੜੇ ਉਹ ਵੈਕਸੀਨੇਟਡ ਨੇ, ਜਿਹੜੇ ਰੀਸੈਂਟ ਕੇਸਿਸ ਆਏ ਆ ਉਹ ਅਨਵੈਕਸੀਨੇਟਡ ਲੋਕਾਂ ਦੇ ਵਿੱਚ ਜ਼ਿਆਦਾ ਆ। ਉਹਦਾ ਕਾਰਨ ਇੱਕ ਇਹ ਆ ਕਿ ਐਂਟੀ ਵੈਕਸੀਨ ਮਿਸ ਇਨਫੋਰਮੇਸ਼ਨ ਬਹੁਤ ਫੈਲੀ ਪਿਛਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ, ਫਾਲਸ ਇਨਫੋਰਮੇਸ਼ਨ ਵੈਕਸੀਨ ਦੇ ਬਾਰੇ, ਲੋਕ ਡਰ ਗਏ। ਇੱਕ ਇਹਦੇ ਉੱਤੇ ਇਹ ਆ ਕਿ ਡੋਨਲਡ ਟਰੰਪ ਨੇ ਇਹਦੇ ਉੱਤੇ ਜਿਹੜੇ ਉਹਨਾਂ ਦੇ ਬਣਾਏ ਆ health secretary Robert F Kennedy junior, ਉਹ ਆਪਣੇ ਆਪ 'ਚ ਵੈਕਸੀਨ ਦੀ ਆਲੋਚਨਾ ਕਰਦੇ ਆਏ ਤੇ ਹੁਣ ਉਹਨਾਂ ਦੇ ਮੁਖੀ ਉਹ ਲਾ ਦਿੱਤੇ ਆ ਤੇ ਲੋਕ ਥੋੜਾ ਜਿਹਾ ਡਰ ਗਏ ਇਹਦੇ ਉੱਤੇ। ਸੋ ਜਿਹੜੀ ਮੀਜ਼ਲਸ ਨੇ ਇਹ ਵੈਕਸੀਨ ਤੋਂ ਬਿਨਾਂ ਮਾਰੂ ਹੋ ਸਕਦੀਆਂ। 1963 ਦੇ ਵਿੱਚ ਇਸ ਬਿਮਾਰੀ ਨੇ 4-500 ਲੋਕ, ਬਿਮਾਰੀ ਨਾਲ 4-500 ਲੋਕ ਹਰ ਸਾਲ ਜਿਹੜਾ ਅਮਰੀਕਾ ਦੇ ਵਿੱਚ ਜਿਹੜਾ ਉਹ ਮਾਰਿਆ ਜਾਂਦਾ ਸੀ ਤੇ ਲਗਭਗ 48,000 ਦੇ ਕਰੀਬ ਜਿਹੜਾ ਆ ਉਹ ਹਸਪੀਟਲਾਈਜ਼ ਹੁੰਦਾ ਸੀ। ਸੋ 25% ਕੇਸਿਸ ਆਊਟਬ੍ਰੇਕ ਦੇ ਵਿੱਚ ਜਿਹੜੇ ਆ ਲਗਭਗ ਉਹਨਾਂ ਨੂੰ ਹਸਪੀਟਲ ਦੀ ਕੇਅਰ ਚਾਹੀਦੀ ਹੈ ਜਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਣਾ ਪੈ ਰਿਹਾ। ਅਗਲੀ ਗੱਲਬਾਤ, ਓਕਲਾਹਾਮਾ ਦੇ ਵਿੱਚ ਇੱਕ ਰੌਲਾ ਰੱਪਾ ਪਿਆ ਗਵਰਨਰ ਤੇ ਸਟੇਟ ਬੋਰਡ ਆਫ ਐਜੂਕੇਸ਼ਨ ਦੇ ਵਿੱਚ। ਸਟੇਟ ਬੋਰਡ ਆਫ ਐਜੂਕੇਸ਼ਨ ਇਹ ਕਹਿੰਦਾ ਵੀ ਜਦੋਂ ਵੀ ਨਿਆਣਾ ਦਾਖਲ ਹੋਣਾ ਸਕੂਲ ਦੇ ਵਿੱਚ, ਉਹਦੇ ਮਾਪਿਆਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਪੱਕੇ ਆ, ਕੱਚੇ ਆ, ਤੁਹਾਡਾ ਇਮੀਗ੍ਰੇਸ਼ਨ ਸਟੇਟਸ ਕੀ ਹੈ। ਗਵਰਨਰ ਜਿਹੜੇ ਆ ਉਹਨਾਂ ਨੇ ਇਹਨੂੰ ਰਿਜੈਕਟ ਕਰ ਦਿੱਤਾ। ਓਕਲਾਹਾਮਾ ਦੇ ਗਵਰਨਰ ਨੇ ਕੈਵਿਨ ਸਟਿਟ, ਉਹਨਾਂ ਨੇ ਇਹਨੂੰ ਰਿਜੈਕਟ ਕਰ ਦਿੱਤਾ ਵੀ ਇਹ ਠੀਕ ਨਹੀਂ ਹੈ। ਇਹ ਉਹਨਾਂ ਨੇ ਕਿਹਾ ਕਿ ਗੈਰ ਜ਼ਰੂਰੀ ਰਾਜਨੀਤਿਕ ਡਰਾਮਾ ਆ। ਜਿਹੜਾ ਡੋਨਲਡ ਟਰੰਪ ਦਾ ਇਮੀਗ੍ਰੇਸ਼ਨ ਦੇ ਉੱਤੇ ਜਿਸ ਕਿਸਮ ਦੇ ਯਤਨ ਨੇ ਕਿ ਅਨਡਾਕੂਮੈਂਟਡ ਨੂੰ ਡਿਪੋਰਟ ਕਰਨਾ ਤੇ ਬਾਰਡਰ ਪਾਲਿਸੀ ਨੂੰ ਹੋਰ ਸਖਤ ਕਰਨਾ, ਜਿਹੜੀ ਇਹਨਾਂ ਦੇ ਲੀਗਲ ਐਕਸਪਰਟ ਦੱਸ ਰਹੇ ਆ ਕਿ ਇਸ ਨਿਯਮ ਦੇ ਨਾਲ ਜਿਹੜੇ ਇਮੀਗ੍ਰੈਂਟ ਪਰਿਵਾਰ ਨੇ ਉਹਨਾਂ ਨੂੰ ਇੱਦਾਂ ਲੱਗੂਗਾ ਵੀ ਸਾਡਾ ਜਿਹੜਾ ਸਾਨੂੰ ਇਹ ਸਕੂਲ ਚਾਹੁੰਦਾ ਨਹੀਂ ਆ। ਐਜੂਕੇਸ਼ਨ ਬੋਰਡ ਸਾਰੇ ਦਾ ਸਾਰਾ ਇਹ ਗਵਰਨਰ ਸਟਿਟ ਨੇ ਹਿਲਾ ਦਿੱਤਾ ਆ। ਤਿੰਨ ਮੈਂਬਰ ਜਿਹੜੇ ਪੰਜਾਂ ਦੇ ਵਿੱਚੋਂ ਬੋਰਡ ਆਫ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਰਿਪਲੇਸ ਕਰ ਦਿੱਤਾ। ਕਿਹਾ ਇਹ ਆ ਕਿ ਸਾਡਾ ਮਕਸਦ ਸਕੂਲਾਂ ਨੂੰ ਇੰਪਰੂਵ ਕਰਨ ਦਾ ਆ, ਨਾ ਕਿ ਰਾਜਨੀਤੀ ਕਰਨੀ ਹੈ। ਸੁਪਰਡੈਂਟ ਰਿਆਨ ਵਾਲਟਰ ਇਸ ਗੱਲ ਦੇ ਨਾਲ ਅਸਹਿਮਤ ਨੇ ਤੇ ਇਹਦਾ ਵਿਰੋਧ ਕਰ ਰਹੇ ਆ। ਉਹ ਇਹ ਕਹਿ ਰਹੇ ਆ ਕਿ ਜਿਹੜੇ ਗਵਰਨਰ ਸਟਿਟ ਜੋ ਕੁਝ ਕਰ ਰਹੇ ਆ, ਇਹ ਰਾਸ਼ਟਰਪਤੀ ਦੀਆਂ ਪਾਲਿਸੀਆਂ ਦੇ ਨਾਲ ਅਲਾਈਨ ਨਹੀਂ ਹੁੰਦਾ। ਪਿਛਲੇ ਸਮੇਂ ਇਹ ਵਾਲਟਰ ਦੇ ਅੰਡਰ ਓਕਲਾਹਾਮਾ ਦੇ ਵਿੱਚ ਜਿਹੜੇ ਰਿਲੀਜੀਅਸ ਟੀਚਿੰਗ ਆ ਸਕੂਲ ਦੇ ਵਿੱਚ, ਧਾਰਮਿਕ ਵਿੱਦਿਆ ਤੇ ਫੈਡਰਲ ਸਰਕਾਰ ਨੂੰ ਸੂ ਕੀਤਾ ਇਮੀਗ੍ਰੇਸ਼ਨ ਪਾਲਿਸੀਜ਼ ਦੇ ਵਿੱਚ। ਕਈ ਇਹਦੇ ਲੀਗਲ ਇਸ਼ੂਜ਼ ਨੇ। ਸੁਪਰੀਮ ਕੋਰਟ ਕੇਸ 1982 ਤੋਂ ਲੈ ਕੇ ਕਹਿੰਦਾ ਕਿ ਸਾਰੇ ਬੱਚੇ, ਕੋਈ ਇਹਨਾਂ ਦੇ ਇਮੀਗ੍ਰੇਸ਼ਨ ਸਟੇਟਸ ਹੋਵੇ ਜਾਂ ਨਾ ਹੋਵੇ, ਉਹਨਾਂ ਕੋਲ ਇਹ ਅਧਿਕਾਰ ਆ ਕਿ ਉਹ ਸਕੂਲ ਦੇ ਵਿੱਚ ਐਜੂਕੇਸ਼ਨ ਲੈ ਸਕਦੇ ਆ। ਲਗਭਗ ਇਦਾਂ ਦਾ ਕੇਸ ਐਲਾਬਾਮਾ ਦੇ ਵਿੱਚ 2011 ਦੇ ਵਿੱਚ ਐਲਾਬਾਮਾ ਨੇ ਇਦਾਂ ਦਾ ਲਾਅ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਕੋਰਟ ਨੇ ਉਹਨੂੰ ਬਲੌਕ ਕਰ ਦਿੱਤਾ ਸੀ ਕਾਨੂੰਨੀ ਲੜਾਈ ਤੋਂ ਬਾਅਦ। ਜਿਹੜਾ ਜਦੋਂ ਇਹ ਹੁਣ ਦੇਖਦੇ ਹਾਂ ਤੇ ਇੱਕ ਵੱਡੇ ਪੱਧਰ ਤੇ ਰਾਜਨੀਤਿਕ ਲੜਾਈ ਬਣ ਜਾਂਦੀ ਹੈ। ਇੱਕ ਤਾਂ ਸਿੱਧੀ ਗੱਲ ਆ ਕਿ ਜਿਹੜੇ ਰਿਪਬਲਿਕਨ ਨੇ, ਡੋਨਲਡ ਟਰੰਪ ਨੇ, ਇਹ ਇਮੀਗ੍ਰੈਂਟਸ ਦੇ ਉੱਤੇ ਸਖਤੀ ਵਰਤਦੇ ਆ ਥੋੜ੍ਹੀ ਜਿਹੀ, ਤੇ ਜਿਹੜੇ ਡੈਮੋਕਰੈਟਸ ਨੇ ਉਹ ਥੋੜ੍ਹੇ ਜਿਹੇ ਨਰਮ ਨੇ, ਉਹ ਥੋੜ੍ਹਾ ਜਿਹਾ ਨਰਮ ਰਹਿੰਦੇ ਆ। ਪਰ ਕਈ ਵਾਰੀ ਵਿਦਨ ਪਾਰਟੀ ਵੀ ਰੌਲਾ ਪੈ ਜਾਂਦਾ। ਹੁਣ ਜਿਹੜੇ ਇਹ ਗਵਰਨਰ ਸਟਿਟ ਨੇ, ਇਹ ਰਿਪਬਲਿਕਨ ਨੇ, ਡੋਨਲਡ ਟਰੰਪ ਵੀ ਰਿਪਬਲਿਕਨ ਆ, ਪਰ ਗਵਰਨਰ ਸਟਿਟ ਰਿਪਬਲਿਕਨ ਹੋਣ ਦੇ ਬਾਵਜੂਦ ਇਹਨਾਂ ਪਾਲਿਸੀਆਂ ਦਾ ਵਿਰੋਧ ਕਰ ਰਹੇ ਆ ਵੀ ਅਸੀਂ ਕਿਉਂ ਕਿਸੇ ਨਿਆਣੇ ਨੂੰ ਪੁੱਛੀਏ ਕਿ ਤੇਰੇ ਮਾਪੇ ਕੱਚੇ ਆ ਕਿ ਪੱਕੇ ਆ। ਇਹ ਤੇ ਬਾਅਦ ਦੇ ਵਿੱਚ ਮਤਲਬ ਡਾਟਾ ਇਕੱਠਾ ਕਰਕੇ ਉਹਨਾਂ ਨੂੰ ਕੱਢਿਆ ਜਾ ਸਕਦਾ। ਸੋ ਇਹ ਵਿਰੋਧ ਕਰ ਰਹੇ ਆ ਕਿ ਸਾਨੂੰ ਪੁੱਛਣਾ ਨਹੀਂ ਚਾਹੀਦਾ, ਨਾ ਉਹਦਾ ਨੋਟ ਕਰਨਾ ਚਾਹੀਦਾ, ਜਦੋਂ ਕਿ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਇਸ ਵੇਲੇ ਇਹ ਕਹਿ ਰਹੇ ਆ ਕਿ ਸਕੂਲਾਂ ਬੱਚਿਆਂ ਦਾ ਇਹ ਅੰਕੜੇ ਸਾਡੇ ਕੋਲ ਹੋਣੇ ਚਾਹੀਦੇ ਆ। ਕਾਫੀ ਜਿਹੜਾ ਇਮੀਗ੍ਰੇਸ਼ਨ ਦੇ ਉੱਤੇ ਜਿਸ ਕਿਸਮ ਦਾ ਪਿਛਲੇ ਸਮੇਂ ਦੇ ਵਿੱਚ ਰੌਲਾ ਰੱਪਾ ਪਿਆ, ਕਈ ਜਿਹੜੀਆਂ ਸਕੂਲ ਡਿਸਟ੍ਰਿਕਟਸ ਨੇ, ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਕਿਹਾ ਵੀ ਅਸੀਂ ਉਲਟਾ ਉੱਥੇ ਇਹ ਹੋ ਰਿਹਾ, ਜਿਵੇਂ ਕੈਲੀਫੋਰਨੀਆ ਜਾਂ ਵਾਸ਼ਿੰਗਟਨ ਵਰਗੀਆਂ ਸਟੇਟਾਂ ਦੇ ਵਿੱਚ ਉਹ ਬੱਚਿਆਂ ਨੂੰ ਐਜੂਕੇਟ ਕਰ ਰਹੇ ਆ ਵੀ ਤੁਹਾਨੂੰ ਅਸੀਂ ਇੱਥੋਂ ਕੱਢ ਨਹੀਂ ਸਕਦੇ ਜਾਂ ਤੁਹਾਡੇ ਰਾਈਟਸ ਕਿਹੜੇ ਆ, ਵੀ ਜੇ ਕੱਲ੍ਹ ਉਹ ਆਈਸ ਦੀ ਰੇਡ ਪੈਂਦੀ ਤੁਸੀਂ ਕਹਿਣਾ ਕੀ ਆ ਉਹਨਾਂ ਨੂੰ। ਇਹ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਕਾਫੀ ਵੱਖਰੀ ਗੱਲਬਾਤ ਦੇਖਣ ਨੂੰ ਨਜ਼ਰ ਆ ਰਹੀ ਹੈ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।